ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਥੋੜੇ ਕੁ ਦਿਨ ਗਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ।
ਹੋਰ ਠੀਕ ਹੋ ਜੱਸੀ?
ਹਾਂ ਬਾਈ ਡਾਕਟਰ ਵਧੀਆ।
ਨਾਮ ਤੇ ਐਡਰੈਸ?
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਆਪਾਂ।
ਇੱਧਰ ਸਲਾਦਪੁਰਾ, ਇੱਧਰ ਗੌਂਟੀ ਭਗਤਾ ਵਿਚਾਲੇ ਜੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਦੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਭਲੂਣ ਸੂਈ ਆ ਡਾਕਟਰ।
ਕਦੋਂ ਸੂਈ ਹੈ ਵੀਰੇ?
ਰਾਤ ਸੂਈ ਵੀ ਆ।
ਰਾਤ।
ਹਾਂ।
ਅਡਰ ਬੜਾ ਕਮਾਲ ਹਨਾ, ਕਿਆ ਬਾਤ ਆ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਤੇ ਥਾਣ।
ਆਰਡਰ ਆਰਡਰ ਦਾ ਬੜਾ ਚੰਗਾ ਹੈਗਾ। ਬੜੀ ਸੋਹਣੀ ਦੀ ਫਿਟਿੰਗ ਫੁਟਿੰਗ ਆ। ਹੂੰ।
ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ ਬੱਚੀ।
ਠੀਕ ਆ। ਹੂੰ ਸੂਈ ਸਵਾਈ ਬੱਚਾ ਕੀ ਦਿੱਤਾ ਇਹਨੇ?
ਹਾਂ। ਬੱਚੀ ਦਿੱਤੀ ਆ।
ਬੱਚੀ ਦਿੱਤੀ ਆ।
ਹਾਂ, ਬੱਚੀ ਜਰਸੀ ਦਿੱਤੀ ਆ, ਬਹੁਤ ਸੋਹਣੀ।
ਕਿਆ ਬਾਤ ਆ, ਬੱਚਾ ਬੱਚੀ ਦਿੱਤੀ ਆ।
ਹੂੰ।
ਬੱਚੀ ਦੀ ਕੁਆਲਿਟੀ ਚੈੱਕ ਕਰੋ, ਬਹੁਤ ਚੰਗਾ ਬੱਚਾ ਦਿੱਤਾ ਹਨਾ।
ਬੜੀ ਚੰਗੀ, ਬਹੁਤ ਚੰਗਾ ਬੱਚਾ।
ਹੂੰ ਬੈਡ ਵੀ ਖੈਰ ਚੰਗੀ ਆ ਹਨਾ, ਵੱਡੇ ਕੱਦ ਚ ਆ, ਛੋਟੀ ਨਾ ਮੰਨਿਓ।
ਬੈੜ ਵੀ ਪੂਰੀ ਚੰਗੀ ਆ, ਬੁੱਧੀ ਬਾਦੀ ਵਾਲੀ ਆ। ਹਾਂ, ਬੜਾ ਕਮਾਲ ਦਾ ਲੱਗਿਆ ਵਾ।
ਥਾਣ ਥੁਣ ਬੜਾ ਕਮਾਲ ਦਾ ਲੱਗਿਆ। ਚਵਾਈ ਚੁਈ ਓਕੇ ਆ।
ਚਵਾਈ ਚਬੂਈ ਨੰਬਰ ਇੱਕ।
ਠੀਕ
ਕੱਢ ਲਿਆ ਤਿੰਨ ਤਿੰਨ ਸਾਢੇ ਤਿੰਨ ਕਿਲੋ ਬੋਲਾ ਤੜਕੇ।
ਓਕੇ ਬਾਈ।
ਹਾਂ, ਠੰਡੀ ਠੁੰਡੀ ਬਹੁਤ ਆ।
ਹੂੰ ਠੰਡੀ ਸੀਲ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਆ ਪਈ ਆ ਜੇਰ, ਜੇਰ ਵੀ ਪਈ ਵਧੀਆ ਟੌਪ ਦੀ।
ਜੇਰ ਆ ਪਈ ਆ ਬੱਠਲ ਚ, ਓਕੇ ਆ।
ਹਾਂ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਬੱਚਾ ਮਗਰ ਬੱਚੀ, ਜੇਰ ਬੱਠਲ ਚ ਪਈ ਆ, ਸਾਰੀਆਂ ਗੱਲਾਂ ਓਕੇ ਆ ਹਨਾ ਭਰਾ।
ਆ ਤਾਂ ਹਾਂ,
ਹੂੰ ਲੈ ਠੰਡੇ ਸੁਭਾਅ ਦੀ ਆ ਨਾ, ਮੌਜ ਨਾਲ ਗਾਲਾਂ ਵੱਢੀ ਜਾਂਦੀ ਆ।
ਬੜੇ ਠੰਡੇ ਸੁਭਾਅ ਦੀ ਆ।
ਲੈ ਤੋਰਾ ਤੂਰਾ ਚੈੱਕ ਕਰੋ, ਇੱਕ ਨੰਬਰ ਆ ਕਰਮ ਵਾਲੀ ਦਾ। ਕਿਆ ਬਾਤ ਆ।
ਠੰਡੀ ਤਾਂ ਬਾਹਲੀ ਆ ਵਿਚਾਰੀ,
ਹੂੰ ਜਿੱਥੇ ਮਰਜ਼ੀ ਖੜਾ ਲਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਜਿੱਥੇ ਮਰਜੀ ਕੋਈ ਚੱਕਰ ਹੀ ਨਹੀਂ। ਕੁਛ ਨਹੀਂ ਕਹਿਣਾ। ਆ ਜਾ।
ਕੀ ਮੁੱਲ ਆ ਵੀਰੇ ਜਾਇਜ਼?
ਬਟ ਸਾਢੇ ਤਰੇਹਠ ਹਜ਼ਾਰ ਰੁਪਏ ਲੈਣਾ ਮੁੱਲ, ਕੋਈ ਪੈਂਹਠ ਕਰਾ ਲੇ, ਸੱਤਰ ਕਰਾ ਲੇ,
ਸਾਢੇ ਤਰੇਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ ਗਾ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਮਰਜੀ ਕਰਾ ਲੇ ਕੋਈ।
ਬੈਠ ਦਾ ਕੱਦ ਕੁੱਦ ਬਹੁਤ ਆ ਯਾਰ।
ਫੁੱਲ ਕੱਦ ਆਗਾ, ਮੂੰਹ ਛੇ ਦੰਦ ਆ ਗਈ।
ਹੂੰ ਸਹੀ ਗੱਲ ਆ ਬਾਈ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ। ਠੰਡੀ ਬਹੁਤ ਆ ਨਾ ਜੱਸੇ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਹੁਤ ਠੰਡੀ ਹੈ ਮਹਨੇ ਆ ਜੀ। ਨਾ ਨਾ ਕੋਈ ਚੱਕਰ ਨਹੀਂਗਾ,
ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ ਨਾ।
ਬੜੀ ਚੰਗੀ ਆ।
ਕਿਆ ਬਾਤ ਆ, ਇੱਕ ਨੰਬਰ ਚੋਣ, ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ। ਓਕੇ ਆ ਬਾਈ। ਹੂੰ ਲੇਵਾ ਲੂਵਾ ਇੱਕ ਨੰਬਰ, ਥਾਣ ਥੂਣ ਬਹੁਤ ਚੰਗਾ, ਮੁੱਠੀ ਵਾਲਾ ਥਾਣ, ਪੂਰੀ ਵਿੱਥੀ ਦੇ ਥਾਣ, ਚਵਾਈ ਚੂਈ ਤਾਂ ਓਕੇ ਆ ਕਰਮ ਵਾਲੀ।
ਮੇਰੇ ਲੋ ਬੜਾ ਚੰਗਾ, ਜਮਾ ਇੱਕ ਨੰਬਰ ਆ ਮਾਂ ਚ ਬਾਈ।
ਹੂੰ ਬਾਕੀ ਮੁੱਲ ਵੀ ਜਾਇਜ਼ ਆ, ਮੁੱਲ ਨਹੀਂ ਮਿਲਣਾ ਕਿ ਨਹੀਂ, ਖਿੱਚ ਕੇ ਮੁੱਲ ਰੱਖਿਆ, ਜਾਇਜ਼ ਮੁੱਲ ਰੱਖਿਆ ਬਾਈ।
ਹਾਂ
ਕਿਆ ਬਾਤ ਆ ਬਾਈ, ਜਮਾ ਬੌਲਾ ਕਿ ਨਹੀਂ।
ਜਮਾ
ਹੂੰ ਮੂਹਰੋਂ ਲੇਵਾ ਚੈੱਕ ਕਰਵਾਨੇ, ਕੱਲਾ ਕੱਲਾ ਥਾਣਾ ਹੈ, ਪੂਰੀ ਵਿੱਥੀ ਦੇ ਥਾਣ ਲੱਗਿਆ।
ਬੜਾ ਚੰਗਾ ਥਾਂ ਲੱਗਿਆ।
ਬਾਕੀ ਬੱਚਾ ਵੱਛੀ ਦੇਤੀ, ਜੇਰ ਬੱਠਲ ਚ ਪਈ ਆ, ਸਾਰੀਆਂ ਗੱਲਾਂ ਓਕੇ ਆ ਬਾਈ।
ਹਾਂ ਓਕੇ ਆ। ਅੱਛਾ ਜਾ
ਅੱਗੇ ਆ ਗਈ ਜੱਸੇ ਦੋ ਨੰਬਰ। ਕਿਹੜਾ ਸੂਆ ਜੀ?
ਇਹ ਭਲੂਣ ਸੂੰਦੀ ਆ।
ਕਿੰਨੇ ਦਿਨ ਲਊ ਵੀਰੇ?
ਇਹ ਹਫਤੇ ਦੀ ਕੱਚੀ ਆ ਡਾਕਟਰ।
ਹਫ਼ਤੇ ਕਰੀ ਕੱਚੀ ਆ।
ਹਾਂ, ਦੁੱਧ ਦੇ ਦੂ ਅਠਾਰਾਂ ਉੱਨੀ ਕਿਲੋ ਵੱਛੀ, ਬਾਕੀ ਤਿਆਰ ਹੋਣ ਦੇ ਹਿਸਾਬ ਚ ਆ।
ਕਿੰਨਾ ਕੁ ਦੁੱਧ ਦੇਊ ਐਸਟੀਮੇਟ? ਠੀਕ ਆ।
ਬਾਕੀ ਠੰਡੀ, ਹਾਂ, ਮੂੰਹੋਂ ਛੇ ਦੰਦ ਆ ਵੀ।
ਫੇਸ ਫੂਸ ਬੜਾ ਪਿਆਰਾ ਹਨਾ, ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਚੌਗੀ ਮੰਨ ਚੌਗੀ, ਛੇ ਦੰਦ ਮੰਨਣੇ ਛੇ ਦੰਦ ਮੰਨ ਲੈ ਜਿਹੜਾ।
ਓਕੇ।
ਹਾਂ,
ਹੂੰ, ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਖਾਣ ਦੇਖ ਲੱਗਿਆ ਪੂਰੀ ਗਿੱਠੀ ਤੇ ਹਨਾ।
ਬਾਹਲਾ ਚੰਗਾ ਲੇਵਾ, ਬਾਹਲਾ ਨਹੀਂ ਆਇਆ, ਚੰਗਾ ਥਣ ਲੱਗਿਆ। ਹਾਂ,
ਹੂੰ, ਢਿੱਲ ਬਹੁਤ ਪਈ ਆ, ਸਾਰੀਆਂ ਬਲਟਲਾਂ ਕੱਢੂ ਫਿਰ ਸੋਨਾ ਕਰਮ ਵਾਲੀ ਨੇ।
ਬਹੁਤ ਪਈ ਆ ਇਹ ਤਾਂ, ਹੁੰਦੀ ਨਹੀਂ ਬੜਾ।
ਕੱਚੀ ਕੱਚੀ ਆ ਘਰੇ।
ਕੱਚੀ ਕੱਚੀ ਆ, ਠੰਡੀ ਦਾ ਬਾਹਲੀ ਆ ਵਿਚਾਰੀ, ਜਿਵੇਂ ਮਰਜ਼ੀ ਉਹ ਕਰੀ ਚੱਲ।
ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਖੋਲ ਦੇ ਭਰਾ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ ਬਾਈ, ਬਿਊਟੀ ਦਿਖਾਉਂਦੇ ਆ ਫੇਸ ਦੀ, ਕਮਾਲ ਹੀ ਆ। ਲੈ ਬੋਦੀ ਵਾਦੀ ਪੂਰੀ ਚੰਗੀ ਆ ਨਾ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ।
ਬਾਹਲੀ ਚੰਗੀ ਆ, ਬਾਹਲਾ ਨਹੀਂ ਆਇਆ।
ਕਿਆ ਬਾਤ। ਬਾਕੀ ਤੋਰਾ ਚੈੱਕ ਕਰ ਲਓ, ਲੈ ਤੋਰਾ ਵੀ ਕਮਾਲ ਹੀ ਆ, ਪਲੀ ਵੀ ਚੰਗੀ ਆ ਨਾ ਉਹ।
ਪੂਰੀ ਪਲੀ ਵੀ ਆ ਬੜਾ।
ਹੂੰ, ਲਿੱਸੀ ਨਾ ਮੰਨੋ, ਪਲੀ ਵੀ ਬਹੁਤ।
ਨਾ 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 ਨਾ, ਪੂਰੀ ਚੌੜੀ ਚੂੜੀ ਆ ਬੜਾ।
ਕੀ ਮੁੱਲ ਆ ਫਿਰ ਕੱਚੀ ਦਾ ਜਾਇਜ਼
ਡਾਕਟਰ ਸੱਤਰ ਦੀ ਦੇ ਦਾਂਗੇ ਜੀ, ਬਸ ਛੋਟ ਛੱਪਾ ਹੀ ਹੋਊਗਾ।
ਮਾਨ ਤਾਨ ਵਿੱਚੋਂ? ਠੀਕ ਆ ਬਾਈ, ਸੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ,
ਮੁੱਲ ਜਾਇਜ਼ ਆ ਵੈੜ ਦੇ ਹਿਸਾਬ ਨਾਲ ਹਨਾ।
ਮੁੱਲ ਜਮਾ
ਹੂੰ, ਬਰੀਡ ਵਾਲੀ ਆ ਵੈੜ ਤੇ।
ਬਰੀਡ ਬਾਹਲੀ ਆ ਨੇ ਆ ਜਾ।
ਹੂੰ,
ਬਾਕੀ ਚਲਕ ਚੁਲਕ ਨਮਾਉਣ ਵਾਲੀ ਆ ਹਜੇ।
ਸਹੀ ਗੱਲ ਆ ਬਾਈ।
ਹਾਂ,
ਹੂੰ, ਬਾਕੀ ਹਲੇ ਕੱਚੀ ਕੱਚੀ ਆ, ਜਿੱਦੇ ਤਿਆਰ ਹੋ ਗਈ ਵੈੜ ਦੱਸੂਗੀ।
ਕੱਚੀ ਕੱਚੀ ਆ। ਹਾਂ, ਦੱਸੂਗੀ।
ਹੂੰ, ਨਗ ਸੀ ਭਰਾ ਕੋਲੇ ਦੋ, ਦੋਨੇ ਹੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।